ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਜਿਉਂ-ਜਿਉਂ ਦਿਨ ਬੀਤਦੇ ਜਾ ਰਹੇ ਆ, ਜਿੱਦਾਂ-ਜਿੱਦਾਂ ਸੁਖਬੀਰ ਬਾਦਲ ਆਪਣੀ ਸਿਆਸਤ ਨੂੰ ਸਰਗਰਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹਨੂੰ ਮਘਾਉਣ ਦੀ ਕੋਸ਼ਿਸ਼ ਕਰ ਰਹੇ ਆ, ਬਰਾਬਰ ਬਿਲਕੁਲ ਸਮਾਨ ਅੰਤਰ ਉਹਨਾਂ ਦੇ ਵਿਰੋਧ ਦੇ ਵਿੱਚ ਵੀ ਜਿਹੜੀ ਲਹਿਰ ਆ ਉਹ ਸਰਗਰਮ ਹੋ ਰਹੀ ਆ। ਸੁਖਬੀਰ ਬਾਦਲ ਨੇ ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਜਦੋਂ ਸੰਗਤ ਨੂੰ ਸੰਬੋਧਨ ਕੀਤਾ ਤਾਂ ਇੱਕ ਗੱਲ ਆਖੀ ਕਿ ਜਿਹੜੇ ਸਾਡੇ ਤਖਤ ਸਹਿਬਾਨ ਆ, ਇਹ ਤਾਂ ਕੇਂਦਰ ਸਰਕਾਰ ਦੇ ਕਬਜ਼ੇ ਦੇ ਵਿੱਚ ਸੀ, ਅਸੀਂ ਬੜੀ ਮੁਸ਼ਕਲ ਇਹ ਕਬਜ਼ਾ ਜਿਹੜਾ ਛੁਡਵਾਇਆ। ਇਲਜ਼ਾਮ ਲਗਾਏ ਗਏ ਜਥੇਦਾਰ ਸਾਹਿਬਾਨਾਂ ਤੇ ਕਿ ਇਹ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ ਕੁਝ ਇਹੋ ਜਿਹੇ ਫੈਸਲੇ, ਕੁਝ ਇਹੋ ਜਿਹੇ ਹੁਕਮਨਾਮੇ ਜਾਰੀ ਕਰ ਰਹੇ ਸੀ ਜਿਹੜੇ ਪੰਥ ਨੂੰ ਜਾਂ akali dal ਨੂੰ ਕਮਜ਼ੋਰ ਕਰ ਰਹੇ ਸੀਗੇ। ਹੁਣ ਇਸ ਸ਼ਬਦਾਵਲੀ ਦਾ ਡੱਲਾ ਸਾਹਿਬ ਵਿਰੋਧ ਹੋਣਾ ਸ਼ੁਰੂ ਹੋ ਗਿਆ, ਜਿੱਥੇ ਇੱਕ ਪਾਸੇ ਮਿਸਲ ਸਤਲੁਜ ਇੱਕ ਸ਼ਿਕਾਇਤ ਦੇ ਰੂਪ ਵਿੱਚ ਪੱਤਰ ਭੇਜਦੇ ਆ ਤਖਤ ਸ਼੍ਰੀ ਅਕਾਲ ਤਖਤ ਨੂੰ, ਉੱਥੋਂ ਦੇ ਕਾਰਜਕਾਰੀ ਜਥੇਦਾਰ kuldeep ਸਿੰਘ gargaj ਹੋਣਾਂ ਨੂੰ ਵੀ ਸੁਖਬੀਰ ਬਾਦਲ ਕੀ ਬੋਲ ਰਹੇ ਆ, ਇਹ ਜਥੇਦਾਰ ਸਾਹਿਬਾਨਾਂ ਦੀ ਮਾਨ ਮਰਿਆਦਾ ਦੇ ਉੱਤੇ ਸਵਾਲ ਖੜੇ ਕਰ ਰਹੇ ਆ ਕਿ ਇਹ ਕੇਂਦਰ ਦੇ ਇਸ਼ਾਰਿਆਂ ਤੇ ਕੰਮ ਕਰਦੇ ਆ। ਤੇ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਨੇ ਵੀ ਹੁਣ ਝੰਡਾ ਜਿਹੜਾ ਉਹ ਬੁਲੰਦ ਕਰ ਲਿਆ। ਉਹਨਾਂ ਨੇ ਵੀ ਮੰਗ ਕੀਤੀ ਹੈ ਕਿ ਸੁਖਬੀਰ ਬਾਦਲ ਨੂੰ ਇਸ ਬਿਆਨ ਦੇ ਲਈ ਮਾਫੀ ਮੰਗਣੀ ਚਾਹੀਦੀ ਹੈ। ਉਹ ਆਖਰਕਾਰ ਜਿਸ ਤਖਤ ਸਾਹਿਬਾਨਾਂ ਦੀ ਗੱਲ ਕਰ ਰਹੇ ਆ, ਉਹਨਾਂ ਦੀ ਰਹਿਨਮਾਈ ਹੇਠ ਤਾਂ akali dal ਚੱਲਦਾ, ਤੇ ਫਿਰ akali dal ਜਿਹੜਾ ਜਿਹੜੀ akali dal ਸਿਆਸੀ ਪਾਰਟੀ ਹੈ, ਜਿਹੜੀ ਚੱਲਦੀ ਅਕਾਲ ਤਖਤ ਤੋਂ ਆ, ਇਹ ਕੇਂਦਰ ਦੇ ਇਸ਼ਾਰਿਆਂ ਤੇ ਕਿਵੇਂ ਚੱਲ ਰਹੀ ਹੈ? ਜੀ ਡੱਲਾ ਜੀ।
ਦੇਖੋ ਸੰਦੀਪ ਜੀ, ਸੁਖਬੀਰ ਸਿੰਘ ਬਾਦਲ ਨੇ ਜਿਹੜਾ ਵਿਸਾਖੀ ਵਾਲੇ ਦਿਨ ਖਾਲਸਾ ਦੇ ਸਾਜਨਾ ਸਥਾਪਨਾ ਦੇ ਦਿਵਸ ਤੇ ਜਿਹੜਾ ਭਾਸ਼ਣ ਦਿੱਤਾ ਤਲਵੰਡੀ ਸਾਬੋ, ਮੈਨੂੰ ਲੱਗਦਾ ਹੈ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਉਹ ਭਾਸ਼ਣ, ਉਹ ਹਿੱਸਾ ਜਿਹਦੇ ਵਿੱਚ ਉਹ ਇਹ ਜ਼ਿਕਰ ਕਰ ਰਹੇ ਨੇ ਕਿ ਤਖਤ ਸਾਹਿਬਾਨ ਤੋਂ ਕਬਜ਼ਾ ਛੁਡਾਇਆ, ਸੋ ਇਹ ਇਹ ਜਿਹੜੀ ਸ਼ਬਦਾਵਲੀ ਸੀ ਸੁਖਬੀਰ ਸਿੰਘ ਬਾਦਲ ਦੀ, ਮੈਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਉਹ ਮੁੜ ਕੇ ਸੁਣਨੀ ਚਾਹੀਦੀ ਹੈ, ਕਿਉਂਕਿ ਜਿਵੇਂ ਜਿਵੇਂ ਲੋਕਾਂ ਤੱਕ ਉਹਨਾਂ ਦਾ ਦਿੱਤਾ ਹੋਇਆ ਭਾਸ਼ਣ ਪਹੁੰਚ ਰਿਹਾ ਹੈ, ਬਹੁਤ ਸਾਰੇ ਲੋਕ, ਮੇਰੀ ਗੱਲ ਹੋਈ, ਕਈ ਲੋਕਾਂ ਨੇ ਮੇਰੇ ਨਾਲ ਵੀ ਗੱਲ ਕਰਕੇ ਸਵਾਲ ਖੜਾ ਕੀਤਾ ਕਿ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਿਉਂ ਕਹੀ। shiromani akali dal ਦਾ ਪ੍ਰਧਾਨ ਹੋਵੇ ਔਰ ਉਹ ਇਸ ਤਰੀਕੇ ਦਾ ਬਿਆਨ ਦਵੇ, ਭਾਵੇਂ ਸੁਖਬੀਰ ਬਾਦਲ ਨੇ ਕਿਹਾ ਕਿ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਪਰ ਜਿਹੜਾ ਅਫਸੋਸ ਪ੍ਰਗਟ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ, ਕੀ ਉਹ ਕਿਸੇ ਸੱਚੀ ਗੱਲ ਲਈ ਕਰ ਰਹੇ ਨੇ? ਕੀ ਸੁਖਬੀਰ ਸਿੰਘ ਬਾਦਲ ਇਹ ਗੱਲ ਕਹਿੰਦੇ ਅਫਸੋਸ ਹੈ, ਕੀ ਉਹ ਸਾਬਤ ਕਰ ਸਕਣਗੇ ਕਿ ਤਖਤ ਸਾਹਿਬਾਨ ਤੇ ਕਬਜ਼ਾ?
ਗੁਰੂ ਸਾਹਿਬਾਨਾਂ ਦੇ ਤਖਤ, ਇਹਨਾਂ ਦੇ ਉੱਪਰ ਕਬਜ਼ਾ, ਮਤਲਬ ਮੈਂ ਮੈਨੂੰ ਤਾਂ ਸੰਦੀਪ ਜੀ ਮੈਨੂੰ ਤਾਂ ਇਹ ਲੱਗਦਾ ਹੈ ਔਰ ਉਹਨਾਂ ਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ ਇਸ ਗੱਲ ਦੇ ਉੱਪਰ, ਇਸ ਤਰੀਕੇ ਦੀ ਸ਼ਬਦਾਵਲੀ ਕਿ ਅੰਤਰਿਮ ਕਮੇਟੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਕਬਜ਼ਾ ਛੁਡਾਇਆ। ਸੋ ਇਹ ਕਿਤੇ ਨਾ ਕਿਤੇ ਭਾਵਨਾਵਾਂ ਨਾਲ ਜੁੜੀਆਂ ਹੋਈਆਂ ਗੱਲਾਂ ਨੇ। ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਜਾਂ ਤਾਂ ਦੇਖੋ, ਜਿਹੜੀ ਪੰਜ ਮੈਂਬਰੀ ਕਮੇਟੀ ਦੀ ਗੱਲ ਹੈ, ਤੁਸੀਂ ਵੇਖੋ ਪੰਜ ਮੈਂਬਰੀ ਭਰਤੀ ਕਮੇਟੀ ਨੇ ਕੀ ਕਿਹਾ। ਉਹ ਕਹਿੰਦੇ ਉਹਨਾਂ ਨੇ ਬਹੁਤ ਸਖਤ ਸਟੈਂਡ ਲਿਆ ਮੀਟਿੰਗ ਕਰਕੇ ਪੰਜ ਮੈਂਬਰੀ ਕਮੇਟੀ ਨੇ। ਉਹ ਕਹਿੰਦੇ ਉਹਨਾਂ ਨੇ ਅਪੀਲ ਕੀਤੀ ਹਰਜਿੰਦਰ ਸਿੰਘ ਧਾਮੀ ਨੂੰ, ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ। ਉਹ ਕਹਿੰਦੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਇਸ ਵਰਤਾਰੇ ਨੂੰ ਮੂਕ ਦਰਸ਼ਕ ਬਣ ਕੇ ਨਾ ਦੇਖਣ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੁਰੰਤ ਸਖਤ ਕਾਰਵਾਈ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਖਿਲਾਫ ਫੌਜਦਾਰੀ ਕੇਸ ਦਰਜ ਕਰਵਾਉਣ। ਭਰਤੀ ਕਮੇਟੀ ਮੈਂਬਰਾਂ ਨੇ ਕਿਹਾ ਕਿ ਐਸਜੀਪੀਸੀ ਪ੍ਰਧਾਨ ਦਾ ਇਖਲਾਕੀ ਫਰਜ਼ ਅਤੇ ਜ਼ਿੰਮੇਵਾਰੀ ਹੈ ਕਿ ਉਹ ਖੁਦ ਅੱਗੇ ਆ ਕੇ ਪੰਥ ਨੂੰ ਢਾਹ ਢਾਹ ਲਾਏ ਜਾਣ ਵਾਲੇ ਮਾਮਲਿਆਂ ਵਿੱਚ ਅਗਵਾਈ ਕਰਨ। ਇਸ ਦੇ ਨਾਲ ਹੀ ਮੈਂਬਰਾਂ ਨੇ ਕਿਹਾ ਕਿ ਇਹ ਕੋਈ ਛੋਟੀ ਗੱਲ ਨਹੀਂ ਹੈ ਕਿ ਆਪਣੇ ਧੜੇ ਦੇ ਮੁਖੀ ਬਣਦੇ ਹੀ, ਉਹਨਾਂ ਨੇ akali dal ਸ਼ਬਦ ਨਹੀਂ ਕਿਹਾ ਪੰਜ ਮੈਂਬਰੀ ਕਮੇਟੀ ਵਾਲਿਆਂ ਨੇ, ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਆਪਣੇ ਧੜੇ ਦੇ ਮੁਖੀ ਬਣਦੇ ਹੀ ਆਪਣੀ ਬਦਲਾ ਲਊ ਭਾਵਨਾ ਹੇਠ ਤਖਤ ਸਾਹਿਬਾਨ ਨੂੰ ਦਿੱਲੀ ਦੇ ਤਖਤ ਸਾਹਮਣੇ ਗੁਲਾਮ ਕਰਾਰ ਦੇਣਾ। ਮਤਲਬ ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਮਾਫੀ ਮੰਗਣ। ਔਰ ਉਹਨਾਂ ਨੇ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਉਹਦੇ ਵਿੱਚ ਉਹ ਕਹਿ ਰਹੇ ਨੇ ਕਿ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਪ੍ਰਤੀ ਵਰਤੀ ਗਈ, ਤਖਤ ਸਾਹਿਬਾਨਾਂ ਅਤੇ ਤਖਤ ਸਾਹਿਬਾਨ ਦੇ ਜਥੇਦਾਰਾਂ ਬਾਰੇ ਵਰਤੀ ਗਈ ਅਪਮਾਨਜਨਕ ਸ਼ਬਦਾਵਲੀ ਦਾ ਸਖਤ ਸ਼ਬਦਾਂ ਨਾਲ ਪੰਜ ਮੈਂਬਰੀ ਕਮੇਟੀ ਵਿਰੋਧ ਕਰਦੀ ਹੈ। ਪੰਜੇ ਮੈਂਬਰਾਂ ਦੇ ਨਾਮ ਵੱਲੋਂ ਮੈਂਬਰਾਂ ਨੇ ਕਿਹਾ ਕਿ ਸਿੱਖ ਕੌਮ ਦੇ ਮਹਾਨ ਤਖਤਾਂ ਨੂੰ ਦਿੱਲੀ ਦੇ ਕਬਜ਼ੇ ਹੇਠ ਦੱਸਣਾ ਸੁਖਬੀਰ ਬਾਦਲ ਨੂੰ ਸ਼ੋਭਦਾ ਨਹੀਂ। ਸੁਖਬੀਰ ਬਾਦਲ ਆਪਣੇ ਨੈਤਿਕ ਤੇ ਗੁਆਚ ਚੁੱਕੇ ਸਿਆਸੀ ਆਧਾਰ ਨੂੰ ਬਰਦਾਸ਼ਤ ਨਹੀਂ ਕਰ ਪਾਏ, ਇਸ ਦੇ ਇਲਮ ਵਿੱਚ ਅਜਿਹੀਆਂ ਕੋਝੀਆਂ ਹਰਕਤਾਂ ਤੇ ਉਤਰੇ ਨੇ।
ਪਰ
ਉਹਨਾਂ ਨੇ ਇਹ ਸ਼ਬਦ ਜਿਹੜੇ ਨੇ ਉਹ ਵਰਤੇ ਨੇ। ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਇਸ ਬੱਜਰ ਗਲਤੀ ਲਈ ਸਿੱਖ ਕੌਮ ਤੋਂ ਮੁਆਫੀ ਮੰਗਣੀ ਚਾਹੀਦੀ ਹੈ। ਹੁਣ ਸਵਾਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਜੋ ਕੁਝ ਕਿਹਾ ਆਪਾਂ ਇੱਕ ਵਾਰੀ ਫਿਰ ਸੁਣੀਏ।
ਹਾਂਜੀ,
ਹਾਲਾਂਕਿ ਆਪਾਂ ਉਹਦਾ ਬਹੁਤ ਛੋਟਾ ਜਿਹਾ ਹਿੱਸਾ ਸੁਣਾਉਂਦੇ ਹਾਂ, ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕੀਤੀ, ਇੱਕ ਵਾਰੀ ਸੁਣ ਲਈਏ ਸੰਦੀਪ ਜੀ।
ਕਿ ਜਿਹੜੀ ਸਿੱਖ ਪੰਥ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜੇ ਤਖਤਾਂ ਸਾਹਿਬ ਦੇ ਜਥੇਦਾਰਾਂ ਦੇ ਹਰ ਹੁਕਮ ਦੀ ਪਾਲਣਾ ਕਰਦੀ ਹੈ। ਉਹਨਾਂ ਨੇ ਸੋਚਿਆ ਕਿ ਸੌਖਾ ਕੰਮ ਹੈ। ਉਹਨਾਂ ਨੇ ਆਪਣੇ ਤਖਤ ਸਾਹਿਬ ਦੇ ਜਥੇਦਾਰ giani harpreet singh ਤੇ ਦੂਜੇ ਜਥੇਦਾਰਾਂ ਨੂੰ ਆਪਣੇ ਕੰਟਰੋਲ 'ਚ ਲੈ ਲਿਆ। ਉਹਨਾਂ ਨੇ ਉਹਨਾਂ ਨੂੰ ਜਿਪਸੀਆਂ ਦੇ ਕੇ, ਗਨਮੈਨ ਦੇ ਕੇ, ਹੋਰ ਤਾਕਤਾਂ ਦੇ ਕੇ ਉਹਨਾਂ ਨੂੰ ਆਪਣੀ ਕੌਮ ਦੇ ਖਿਲਾਫ ਖੜੇ ਕਰ ਦਿੱਤਾ। ਮੈਂ ਨਾ ਮੈਨੂੰ ਦੁੱਖ ਲੱਗਦਾ ਜਦੋਂ ਮੈਂ ਤਖਤ ਸਾਹਿਬ ਦੇ ਜਥੇਦਾਰ ਬਾਰੇ ਇੰਨਾ ਕੁਝ ਕਹਿ ਰਿਹਾ। ਮੈਂ ਅੱਜ ਤੱਕ ਨਹੀਂ ਆਵਾਜ਼ ਉਠਾਈ, ਕਿਹਾ ਨਹੀਂ, ਕਿਉਂਕਿ ਅਸੀਂ ਸਾਰੇ ਤਖਤ ਸਾਹਿਬ ਦੇ ਜਥੇਦਾਰਾਂ ਦਾ ਸਤਿਕਾਰ ਕਰਦੇ ਹਾਂ। ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹ ਜਥੇਦਾਰ ਸਾਹਿਬ ਕੌਮ ਨੂੰ ਬਚਾਉਣ ਦੀ ਬਜਾਏ, ਕੌਮ ਨੂੰ ਤਗੜਾ ਕਰਨ ਦੀ ਬਜਾਏ, ਕੌਮ ਨੂੰ ਕੌਮ ਦੀ ਜਥੇਬੰਦੀ ਨੂੰ ਖਤਮ ਕਰਨ ਤੇ ਲੱਗੇ। ਮੈਂ ਧੰਨਵਾਦ ਕਰਦਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦਾ, ਜਿਨ੍ਹਾਂ ਨੇ ਸਹੀ ਮਾਇਨੇ ਤੇ ਜਿਹੜੇ ਤਖਤ ਸਾਹਿਬ ਤੇ ਸੈਂਟਰ ਸਰਕਾਰ ਦਾ ਕਬਜ਼ਾ ਹੋ ਗਿਆ ਸੀ, ਉਹ ਵਾਪਸ ਕੌਮ ਨੂੰ ਵਾਪਸ ਦੇ ਦਿੱਤਾ, ਕਬਜ਼ਾ ਵਾਪਸ ਲੈ ਲਿਆ ਉਹਨਾਂ ਤੋਂ।
ਡੱਲਾ ਸਾਹਿਬ, ਇੱਕ ਮੇਰਾ ਸਵਾਲ ਹੋਰ ਲਿਓ ਤੁਸੀਂ। ਹੁਣ ਜਿੱਦਾਂ ਸੁਖਬੀਰ ਬਾਦਲ ਨੇ ਇਹ ਆਪਣਾ ਜਿਹੜਾ ਬਿਆਨ ਜਾਰੀ ਕੀਤਾ ਜਾਂ ਉਹਨਾਂ ਨੇ ਜਿਹੜੇ ਆਪਣੇ ਵਲਵਲੇ ਮਨ ਦੇ ਜਿਹੜੇ ਆ ਉਹ ਸੰਗਤ ਅੱਗੇ ਰੱਖੇ ਵੀ ਕਿਸ ਤਰ੍ਹਾਂ ਕਬਜ਼ਾ ਹੋ ਗਿਆ, ਹੁਣ ਐਸਜੀਪੀਸੀ ਦੀ ਐਗਜ਼ੈਕਟਿਵ ਦਾ ਉਹਨਾਂ ਨੇ ਧੰਨਵਾਦ ਕਰ ਦਿੱਤਾ। ਇੱਕ ਸਵਾਲ ਤੇ ਇਹ ਆ ਵੀ ਐਸਜੀਪੀਸੀ ਕਿਸੇ ਕਿਸਮ ਦੀ ਕੋਈ ਕਾਰਵਾਈ ਸੁਖਬੀਰ ਬਾਦਲ ਤੇ ਨਹੀਂ ਕਰੇਗੀ ਕਿਉਂਕਿ ਉਹ ਤੇ ਉਹਨਾਂ ਦੇ ਨਾਲ ਮਿਲ ਗਏ, ਉਹਨਾਂ ਦਾ ਧੰਨਵਾਦ ਹੋਇਆ। ਤੇ ਦੂਸਰੇ ਪਾਸੇ ਜਥੇਦਾਰ gargaj ਜਿਹੜੇ ਆ, ਜਿਹੜੇ ਇਸ ਗੱਲ ਦੀ ਪ੍ਰੋੜਤਾ ਕਰਦੇ ਦਿਸਦੇ ਆ ਵੀ ਜਥੇਦਾਰ ਸਾਹਿਬਾਨਾਂ ਦੀ ਜਿਹੜੀ ਸੇਵਾ ਮੁਕਤੀ ਜਾਂ ਉਹਨਾਂ ਦੀ ਜਿਹੜੀ ਨਿਯੁਕਤੀ ਆ ਉਹਦਾ ਇੱਕ ਬਿਲਕੁਲ ਜਿਹੜਾ ਉਹ ਇੱਕ ਨਿਯਮ ਕਾਇਦਾ ਕਾਨੂੰਨ ਹੋਣਾ ਚਾਹੀਦਾ, ਤੇ ਇਹ ਹੁਣ ਸਾਰਾ ਮਸਲਾ ਜਿਹੜਾ ਜਥੇਦਾਰ ਸਾਹਿਬਾਨਾਂ ਦੇ ਕੋਲ ਆ ਕਿਉਂਕਿ ਐਸਜੀਪੀਸੀ ਦਾ ਤੇ ਉਹ ਧੰਨਵਾਦ ਕਰ ਗਏ।
ਸੰਦੀਪ ਜੀ, ਇਹ ਬਹੁਤ ਹੀ ਬਹੁਤ ਹੀ ਵੱਡਾ ਵਿਸ਼ਾ ਬਣ ਗਿਆ। ਦੇਖੋ, ਜਿਵੇਂ ਮੈਂ ਪਹਿਲਾਂ ਕਿਹਾ, ਵਿਸਾਖੀ ਮੌਕੇ ਸੁਖਬੀਰ ਬਾਦਲ ਦਾ ਭਾਸ਼ਣ ਔਰ ਉਹ ਅੰਤਰਿਮ ਕਮੇਟੀ ਦਾ ਧੰਨਵਾਦ ਕਰ ਰਹੇ ਨੇ। ਕੀ ਅੰਤਰਿਮ ਕਮੇਟੀ ਭਾਵ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦੇ ਪ੍ਰਧਾਨ ਨੇ ਐਸਜੀਪੀਸੀ ਦੇ ਹਰਜਿੰਦਰ ਸਿੰਘ ਧਾਮੀ, ਹਰਜਿੰਦਰ ਸਿੰਘ ਧਾਮੀ ਤਾਂ ਪਹਿਲਾਂ ਹੀ ਅਸਤੀਫਾ ਦੇ ਗਏ ਸੀ, ਉਹ ਤਾਂ ਬਾਅਦ ਦੇ ਵਿੱਚ ਆਏ ਨੇ।
ਧਾਮੀ।
ਪਰ ਕੀ ਅੰਤਰਿਮ ਕਮੇਟੀ ਜਦੋਂ ਉਹਨਾਂ ਨੇ ਜਥੇਦਾਰ ਸਾਹਿਬਾਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ, ਅੰਤਰਿਮ ਕਮੇਟੀ ਨੇ ਕੀ ਇਹ ਗੱਲ ਕਹੀ ਸੀ? ਅੰਤਰਿਮ ਕਮੇਟੀ ਨੇ ਇਹਨਾਂ ਕਾਰਨਾਂ ਕਰਕੇ ਉਹਨਾਂ ਨੂੰ ਅਹੁਦਿਆਂ ਤੋਂ ਵੱਖ ਨਹੀਂ ਕੀਤਾ। ਇਹ ਗੱਲ ਬਹੁਤ ਤਕਨੀਕੀ ਤੌਰ ਤੇ ਸਾਡੇ ਸਾਹਮਣੇ ਹੈ।
ਹੂੰ
ਅੰਤਰਿਮ ਕਮੇਟੀ ਨੇ ਕਦੇ ਇਹ ਨਹੀਂ ਸੀ ਕਿਹਾ ਕਿ ਸਿੰਘ ਸਾਹਿਬਾਨ ਨੇ ਜਿਹੜੇ ਜਾਂ ਤਖਤ ਸਾਹਿਬ ਨੇ ਜਿਹੜੇ, ਉਹਨਾਂ ਤੇ ਕੇਂਦਰ ਦਾ ਕਬਜ਼ਾ ਹੋ ਗਿਆ, ਸੈਂਟਰ ਦਾ ਕੰਟਰੋਲ ਹੋ ਗਿਆ। ਕਦੀ ਵੀ ਸਿੰਘ ਸਾਹਿਬ ਕੌਮ ਦੀ ਜਥੇਬੰਦੀ ਦੇ ਖਿਲਾਫ ਕੰਮ ਕਰ ਰਹੇ ਨੇ, ਅੰਤਰਿਮ ਕਮੇਟੀ ਨੇ ਕਦੀ ਕਿਹਾ ਇਹ ਗੱਲ? ਅੰਤਰਿਮ ਕਮੇਟੀ ਨੇ ਇਹ ਕੋਈ ਗੱਲਾਂ ਮਤਿਆਂ ਦੇ ਵਿੱਚ ਨਹੀਂ ਰੱਖੀਆਂ ਜਦੋਂ ਵੱਖ ਕੀਤੀਆਂ ਗਈਆਂ ਸੇਵਾਵਾਂ।
ਇਹਦਾ ਮਤਲਬ ਹੈ ਸੁਖਬੀਰ ਬਾਦਲ ਜਿਹੜੀ ਗੱਲ ਕਰਕੇ ਅੰਤਰਿਮ ਕਮੇਟੀ ਦਾ ਧੰਨਵਾਦ ਕਰ ਰਹੇ ਨੇ, ਕਿ ਸਾਡੇ ਐਸਜੀਪੀਸੀ ਦੇ ਮੈਂਬਰ ਇਹ ਗੱਲ ਨੂੰ ਤਸਦੀਕ ਕਰਨਗੇ ਕਿ ਸੁਖਬੀਰ ਬਾਦਲ ਜੋ ਕਹਿ ਰਿਹਾ ਸਹੀ ਕਹਿ ਰਿਹਾ? ਇਹ ਸਵਾਲ ਐਸਜੀਪੀਸੀ ਦੇ ਮੈਂਬਰਾਂ ਅੱਗੇ ਵੀ ਹੈ। ਇਸੇ ਕਰਕੇ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਚਿੱਠੀ ਹੈ, ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਸਪਸ਼ਟ ਤੌਰ ਤੇ ਕਿਹਾ ਕਿ ਤੁਸੀਂ ਫੌਜਦਾਰੀ ਦਾ ਕੇਸ ਇਹ ਦਰਜ ਕਰਾਓ। ਹੁਣ ਦੇਖਣ ਵਾਲੀ ਗੱਲ ਇਹ ਹੈ ਸੰਦੀਪ ਜੀ ਕਿ ਹਰਜਿੰਦਰ ਸਿੰਘ ਧਾਮੀ ਦਾ ਰਿਐਕਸ਼ਨ ਕੀ ਆਉਂਦਾ ਹੈ। ਜਦੋਂ ਇੱਕ ਕਮੇਟੀ ਬਣਾਈ ਗਈ ਜਥੇਦਾਰ giani harpreet singh ਉਹਨਾਂ ਦੇ ਮਾਮਲੇ ਦੇ ਵਿੱਚ, ਉਹ ਤਾਂ ਉਹਨਾਂ ਦਾ ਇੱਕ ਮਾਮਲਾ ਹੀ ਨਿੱਜੀ ਸੀ ਜਿਹਦੀ ਜਾਂਚ ਕਰਾਈ ਗਈ। ਹੁਣ ਇਹ ਤਾਂ ਮਾਮਲਾ ਹੀ ਤਖਤ ਸਾਹਿਬਾਨਾਂ ਤੇ ਸਵਾਲ ਖੜਾ ਕੀਤਾ ਸੁਖਬੀਰ ਬਾਦਲ ਨੇ। ਭਾਵੇਂ ਉਹਨਾਂ ਨੇ ਪਹਿਲਾਂ ਕਿਹਾ ਕਿ ਮੈਂ ਬੜੇ ਅਫਸੋਸ ਨਾਲ ਕਹਿਣਾ, ਪਰ ਅਗਰ ਉਹ ਅਫਸੋਸ ਨਾਲ ਕਹਿੰਦੇ ਨੇ, ਉਹਨਾਂ ਨੂੰ ਸਬੂਤ ਦੇਣੇ ਪੈਣਗੇ। ਅਗਰ ਉਹ ਸਬੂਤ ਦੇ ਕੇ ਸਾਬਤ ਕਰ ਦੇਣ ਤੇ ਐਸਜੀਪੀਸੀ ਤੇ ਜਥੇਦਾਰ ਸਾਹਿਬ ਜਿਹੜੇ ਹੁਣ ਵਾਲੇ ਨੇ ਉਹ ਤਸਦੀਕ ਕਰ ਦੇਣ ਜਾਂ ਪੰਥ ਮੰਨ ਲਏ ਇਸ ਗੱਲ ਨੂੰ। ਦੇਖੋ, ਇਹ ਗੱਲਾਂ ਹੌਲੀ ਹੌਲੀ ਲੋਕਾਂ ਦੇ ਮਨਾਂ ਦੇ ਵਿੱਚ ਉੱਭਰ ਰਹੀਆਂ ਨੇ। ਇਹ ਮਾਮਲੇ ਜਿਹੜੇ ਨੇ, ਪੋਲੀਟੀਕਲ ਪਾਰਟੀਆਂ ਅਗਰ ਧਾਰਮਿਕ ਸੰਸਥਾਵਾਂ ਦੇ ਪ੍ਰਤੀ ਇਸ ਤਰੀਕੇ ਦੀ ਬਿਆਨਬਾਜ਼ੀ ਕਰਨਗੀਆਂ, ਇਹ ਬਹੁਤ ਸੈਂਸਿਟਿਵ ਮੁੱਦੇ ਨੇ। ਇਹ ਅਸੀਂ ਤਾਂ ਜਾਗਰੂਕ ਕਰ ਰਹੇ ਹਾਂ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਧਿਰ ਨੂੰ, ਔਰ ਮੈਂ ਬਿਲਕੁਲ ਕਹਿ ਰਿਹਾ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਸਲਾਹਕਾਰ, ਉਹਨਾਂ ਦੀ ਪਾਰਟੀ shiromani akali dal ਕੋਈ ਵੀ ਪੱਖ ਰੱਖਣਾ ਚਾਹਵੇ, ਜਿਹੜੀ ਵੀ ਗੱਲ ਉਹ ਕਹਿਣ, ਉਹ ਸਾਨੂੰ ਵੀਡੀਓ ਬਣਾ ਕੇ ਭੇਜ ਦੇਣ। ਅਸੀਂ ਆਪਣੇ ਅਗਲੇ ਪ੍ਰੋਗਰਾਮਾਂ 'ਚ ਉਹਨਾਂ ਦੀ ਇੱਕ ਇੱਕ ਗੱਲ ਸਾਂਝੀ ਕਰਾਂਗੇ। ਸਾਡਾ ਕੋਈ ਕਿਸੇ ਦੇ ਖਿਲਾਫ ਅਭਿਆਨ ਨਹੀਂ ਹੈ, ਪਹਿਲਾਂ ਮੈਂ ਇਹ ਸਾਫ਼ ਕਰਦਾ। ਮੇਰਾ ਮੈਂ ਹਮੇਸ਼ਾ punjab ਨਾਲ ਖੜਾ, ਸਾਡੀਆਂ ਜਿਹੜੇ ਪੰਥਕ ਅਦਾਰੇ ਨੇ ਉਹਨਾਂ ਨਾਲ ਖੜਾ, ਔਰ ਆਪਾਂ ਪੋਲੀਟੀਕਲ ਪਾਰਟੀਆਂ ਦੇ ਨਾਲ ਵੀ ਖੜੇ ਹਾਂ। ਪਰ ਅਗਰ ਅਗਰ ਕਿਤੇ ਗੱਲ ਸਵਾਲ ਸਵਾਲ ਖੜੇ ਕਰਨ ਵਾਲੀ ਹੈ ਤੇ ਉਹ ਸਵਾਲ ਖੜਾ ਕਰਨਾ ਬਣਦਾ ਹੈ। ਔਰ ਕਈ ਵਾਰੀ ਅੱਗੇ ਅੱਗੇ ਆਪਾਂ ਗੱਲ ਕੀਤੀ, ਦੇਖੋ akali dal ਦੇ ਕਈ ਨੁਮਾਇੰਦੇ ਪੰਜ ਮੈਂਬਰੀ ਕਮੇਟੀ ਤੇ ਸਵਾਲ ਚੱਕਦੇ ਨੇ। ਅਗਰ ਪੰਜ ਮੈਂਬਰੀ ਕਮੇਟੀ ਦੀ ਹੋਂਦ ਨਹੀਂ ਹੈ, ਪੰਜ ਮੈਂਬਰੀ ਕਮੇਟੀ ਕਿਹਨੇ ਬਣਾਈ? ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ giani kuldeep singh gargaj। ਕਿਹਦੀ ਹਿੰਮਤ ਹੈ ਸੰਦੀਪ ਜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਕੇ ਉਹ ਭਰਤੀ ਕਰਨ? ਤੁਸੀਂ ਦੱਸੋ, ਇਹ ਸੰਭਵ ਹੈ? ਕਿਉਂਕਿ ਉਹ ਪੰਜ ਮੈਂਬਰੀ ਕਮੇਟੀ ਸੱਤ ਮੈਂਬਰੀ ਕਮੇਟੀ ਦਾ ਹੀ ਰੂਪ ਹੈ, ਇਸ ਕਰਕੇ ਉਹ ਭਰਤੀ ਕਰ ਰਹੇ ਨੇ।
ਬਿਲਕੁਲ
ਔਰ ਪੰਜ ਮੈਂਬਰੀ ਕਮੇਟੀ ਤੇ ਸਵਾਲ ਚੱਕਣਾ, ਮੈਂ ਤਾਂ ਕਹਿੰਦਾ ਸਾਡੇ ਜਥੇਦਾਰ ਸਾਹਿਬਾਨਾਂ ਦੇ ਦੇ ਧਿਆਨ 'ਚ ਮਾਮਲਾ ਆਉਣਾ ਚਾਹੀਦਾ ਕਿ ਜਿਹੜੇ ਲੋਕ ਪੰਜ ਮੈਂਬਰੀ ਕਮੇਟੀ ਤੇ ਸਵਾਲ ਚੱਕਦੇ ਨੇ, ਸਾਡੇ ਜਥੇਦਾਰ ਸਾਹਿਬ ਉਹਨਾਂ ਨੂੰ ਤਾਕੀਦ ਕਰਨ।
ਕਿ ਇਹ ਸੱਤ ਮੈਂਬਰੀ ਕਮੇਟੀ ਚੋਂ ਦੋ ਮੈਂਬਰ ਅਸਤੀਫਾ ਦੇ ਗਏ ਤੇ ਹੁਕਮਨਾਮਾ ਹੈ, ਸੱਤ ਮੈਂਬਰੀ ਕਮੇਟੀ ਉਸ ਹੁਕਮਨਾਮੇ ਚੋਂ ਆਈ ਹੈ। ਸੋ ਸੰਦੀਪ ਜੀ, ਇਹ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਭਾਵੇਂ ਉਹਨਾਂ ਨੇ ਮਾਫੀ ਮੰਗ ਲਈ ਕਿ ਮੈਂ ਬੀਬੀ ਜਗੀਰ ਕੌਰ ਬਾਰੇ ਗਲਤ ਕਹਿ ਗਿਆ, ਪਰ ਜਿੱਥੇ ਲੋੜ ਹੈ ਉੱਥੇ ਬੋਲਣ ਦੀ ਲੋੜ ਹੈ, ਹੁਣ ਚੁੱਪ ਕਰਨ ਦੀ ਲੋੜ ਨਹੀਂ। ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਚੁੱਪ ਇਹ ਬਹੁਤ ਵੱਡਾ ਮੁੱਦਾ ਬਣੂਗੀ ਆਉਣ ਵਾਲੇ ਦਿਨਾਂ ਦੇ ਵਿੱਚ। ਸੁਖਬੀਰ ਬਾਦਲ ਤੋਂ ਉਹ ਮੰਨ ਗਏ, ਜਥੇਦਾਰ ਸਾਹਿਬ ਨੇ ਬੇਨਤੀ ਕੀਤੀ, ਨਹੀਂ ਆਏ ਹਰਜਿੰਦਰ ਸਿੰਘ ਧਾਮੀ। ਪੂਰੀ ਸਿੱਖ ਕੌਮ ਦੇ ਬਹੁਤ ਸਾਰੇ ਲੀਡਰਾਂ ਨੇ ਬੇਨਤੀ ਕੀਤੀ, ਹਰਜਿੰਦਰ ਸਿੰਘ ਧਾਮੀ ਨਹੀਂ ਅਹੁਦੇ ਤੇ ਵਾਪਸ ਆਏ। ਸੁਖਬੀਰ ਬਾਦਲ ਘਰ ਗਏ, ਮਨਾ ਲਿਆਏ ਹਰਜਿੰਦਰ ਸਿੰਘ ਧਾਮੀ ਨੂੰ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਹਰਜਿੰਦਰ ਸਿੰਘ ਧਾਮੀ ਹੁਣ ਕਿਸੇ ਗੱਲ ਦਾ ਜਵਾਬ ਨਹੀਂ ਦੇਣਗੇ। ਇਹ ਬਹੁਤ ਵੱਡਾ ਵਿਸ਼ਾ ਹੈ। ਪੰਜ
ਦੇਖੋ ਡੱਲਾ ਸਾਹਿਬ, ਇੱਕ ਤੇ ਦੇਖੋ ਇੱਕ ਤੇ ਧਾਮੀ ਸਾਹਿਬ ਪਤਾ ਨਹੀਂ ਬੋਲਦੇ ਕਿ ਨਹੀਂ ਬੋਲਦੇ, ਪਰ ਜਥੇਦਾਰ ਸਾਹਿਬ ਨੂੰ ਜਿਹੜਾ ਇਹ ਗੱਲ ਸਪਸ਼ਟ ਕਰਨੀ ਚਾਹੀਦੀ ਆ ਵੀ ਤਖਤਾਂ ਦੇ ਜਥੇਦਾਰ ਕਿਸੇ ਏਜੰਸੀਆਂ ਦੇ ਹੱਥ 'ਚ ਜਿਹੜੇ ਆ ਉਹ ਨਹੀਂ, ਕਿਸੇ ਦੇ ਇਸ਼ਾਰੇ ਤੇ ਕੰਮ ਨਹੀਂ ਕਰਦੇ, ਕਿਉਂਕਿ ਇਹ ਸੰਸਥਾ ਦੇ ਉੱਤੇ ਸਵਾਲ ਖੜਾ ਹੋ ਗਿਆ ਨਾ। ਏਡੀ ਮਹਾਨ ਸੰਸਥਾ ਜਿਹਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਜਲਾਲ ਪੂਰੀ ਦੁਨੀਆ ਨੇ ਦੇਖਿਆ ਦੋ ਦਸੰਬਰ ਵਾਲੇ ਦਿਨ, ਵੀ ਇਦਾਂ ਦੀ ਸੰਸਥਾ ਵੀ ਹੈਗੀ ਆ ਜਿਹੜੀ ਇੱਕ ਡਿਪਟੀ ਮੁੱਖ ਮੰਤਰੀ ਨੂੰ ਵੀ ਤਲਬ ਕਰ ਸਕਦੀ ਆ। ਬਹੁਤ ਉਸਤਤ ਹੋਈ, ਬਹੁਤ ਜਿਹੜੀ ਆ ਚਰਚਾ ਹੋਈ। ਇਹ ਜਥੇਦਾਰ ਸਾਹਿਬਾਨਾਂ ਨੂੰ ਵੀ ਇਹ ਦੇਖਣਾ ਪਊਗਾ।
ਦੇਖੋ, ਜਥੇਦਾਰ ਸਾਹਿਬਾਨ ਨੇ, ਦੇਖੋ ਉਹ ਤਖਤ ਸਾਹਿਬਾਨਾਂ ਦੇ ਉੱਤੇ ਬਿਰਾਜਮਾਨ ਨੇ, ਸੋ ਮੈਨੂੰ ਲੱਗਦਾ ਅਸੀਂ ਅਪੀਲ ਬੇਨਤੀ ਕਰ ਸਕਦੇ ਹਾਂ ਕਿ ਜ਼ਰੂਰ ਉਹ ਇਸ ਪਾਸੇ ਵੇਖਣ। ਪਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਇੱਕ ਪ੍ਰਬੰਧਕ ਸੰਸਥਾ ਹੈ ਨਾ, ਜਿਹਦੇ ਕੋਲੇ ਅੱਜ ਦੇ ਸਮੇਂ ਅਧਿਕਾਰ ਹੈ ਜਥੇਦਾਰ ਸਾਹਿਬਾਨਾਂ ਨੂੰ ਲਾਉਣ ਦਾ, ਹਟਾਉਣ ਦਾ। ਤੇ ਜਦੋਂ ਪੁਰਾਣੇ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਇਲਜ਼ਾਮ ਲਾ ਕੇ, ਤੇ ਹੁਣ ਜਦੋਂ shiromani akali dal ਦਾ ਪ੍ਰਧਾਨ, ਜਦੋਂ shiromani akali dal ਬਣਾਇਆ ਹੀ ਐਸਜੀਪੀਸੀ ਨੇ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ shiromani akali dal ਦਾ, ਦੇਖੋ ਇਹ ਵੀ ਇੱਕ ਗੱਲ ਹੈ ਕਿ ਇਸ ਵਾਰ ਜਦੋਂ shiromani akali dal ਦਾ ਪ੍ਰਧਾਨ ਚੁਣਿਆ ਗਿਆ ਸੁਖਬੀਰ ਸਿੰਘ ਬਾਦਲ, ਹਰਜਿੰਦਰ ਸਿੰਘ ਧਾਮੀ ਮੌਜੂਦ ਨਹੀਂ ਸੀ ਉੱਥੇ। ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉੱਥੇ ਮੌਜੂਦ ਨਹੀਂ ਸੀ।
ਬਿਲਕੁਲ
ਕੀ ਉਹ ਹਰਜਿੰਦਰ ਸਿੰਘ ਧਾਮੀ ਹੁਣ ਅੰਤਰਿਮ ਕਮੇਟੀ ਦੀ ਬੈਠਕ 'ਚ ਆਏ ਸੀ? ਕੀ ਉਹਨਾਂ ਨੂੰ ਪ੍ਰੈਸ ਨੋਟ ਜਾਰੀ ਕਰਨਾ ਨਹੀਂ ਬਣਦਾ ਸੀ ਕਿ ਇਹਨਾਂ ਕਾਰਨਾਂ ਕਰਕੇ ਐਸਜੀਪੀਸੀ ਦਾ ਪ੍ਰਧਾਨ ਉਸ ਇਜਲਾਸ ਦੇ ਵਿੱਚ ਹਿੱਸਾ ਨਹੀਂ ਬਣ ਸਕਿਆ? ਚਲੋ ਉਹਨਾਂ ਦੀ ਕੋਈ ਨਿੱਜੀ ਮਜਬੂਰੀ ਹੋ ਸਕਦੀ। ਚਲੋ ਧਾਮੀ ਸਾਹਿਬ, ਦੇਖੋ ਧਾਮੀ ਸਾਹਿਬ ਨੂੰ ਕੰਮ ਕਈ ਵਾਰੀ ਅੱਗੇ ਵੀ ਇੱਕ ਅੱਧੀ ਵਾਰੀ ਜ਼ਰੂਰੀ ਕੰਮ ਪੈ ਗਿਆ, ਉਹਨਾਂ ਨੇ ਮੀਟਿੰਗ ਵੀ ਅੱਗੇ ਪਿੱਛੇ ਕੀਤੀ, ਆਪਾਂ ਨੂੰ ਪਤਾ ਹੈ।
ਪੈ ਜਾਂਦਾ।
ਚਲੋ ਬਾਅਦ ਦੇ ਵਿੱਚ ਬੁਲਾ ਲੈਂਦੇ ਨੇ ਮੀਟਿੰਗ ਧਾਮੀ ਸਾਹਿਬ, ਇਹ ਨਹੀਂ ਵੀ ਮੀਟਿੰਗ ਨਹੀਂ ਬੁਲਾਉਂਦੇ।
ਹਾਂ,
ਪਰ ਸਵਾਲ ਇਹ ਹੈ ਕਿ ਹੁਣ ਜਿਹੜੀਆਂ ਅਪੀਲਾਂ, ਪੰਜ ਮੈਂਬਰੀ ਕਮੇਟੀ ਦੀ ਅਪੀਲ ਉਹਨਾਂ ਕੋਲੇ ਗਈ ਹੈ, ਮੰਗ ਗਈ ਹੈ ਪੰਜ ਮੈਂਬਰੀ ਕਮੇਟੀ ਦੀ, ਉਹ ਤਾਂ ਮੈਂਬਰ ਸੀ ਕਮੇਟੀ ਦੇ। ਹਰਜਿੰਦਰ ਸਿੰਘ ਧਾਮੀ ਦੋ ਮੀਟਿੰਗਾਂ ਕੀਤੀਆਂ ਉਹਨਾਂ ਨੇ, ਭਾਵੇਂ ਸੱਠ ਬਾਹਠ ਦਿਨਾਂ ਦੇ ਬਾਅਦ ਕੀਤੀਆਂ, ਉਹਨਾਂ ਨੇ ਵੀ ਬਹੁਤ ਲੇਟ ਕੀਤੀਆਂ ਨੇ। ਹਾਲਾਂਕਿ ਕਦੀ ਕੋਈ ਕੌਮ ਦੇ ਜਥੇਦਾਰ ਉਹਨਾਂ ਨੂੰ ਸੱਦ ਸਕਦੇ ਨੇ, ਪੁੱਛ ਸਕਦੇ ਨੇ ਵੀ ਭਾਈ ਤੁਸੀਂ ਇੰਨੀ ਲੇਟ ਮੀਟਿੰਗਾਂ ਕਿਉਂ ਕੀਤੀਆਂ, ਇਹ ਪਹਿਲਾਂ ਹੋਣੀਆਂ ਚਾਹੀਦੀਆਂ ਸੀ।
ਬਿਲਕੁਲ।
ਚਲੋ ਇਹ ਉਹਨਾਂ ਦੇ ਵਿਸ਼ੇ ਨੇ, ਆਪਾਂ ਤਾਂ ਜੋ ਕੁਝ ਵਾਪਰ ਗਿਆ ਆਪਾਂ ਤਾਂ ਉਹਦੀ ਗੱਲ ਕਰ ਸਕਦੇ ਹਾਂ। ਪਰ ਸੰਦੀਪ ਜੀ, ਮੇਰਾ ਇਹ ਮੰਨਣਾ ਹੈ ਕਿ ਇਹ ਬਹੁਤ ਵੱਡਾ ਸਵਾਲ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਿਆਨਾਂ ਤੋਂ ਬਾਅਦ ਕੌਮ ਅੱਗੇ ਖੜਾ ਹੋ ਗਿਆ। ਇਹ ਮੈਨੂੰ ਇਹ ਲੱਗਦਾ ਹੈ ਕਿ ਇਹ ਹੁਣ ਕੌਮ ਜ਼ਰੂਰ ਇਹਦੇ ਤੇ ਆਪਣੀ ਭਾਵਨਾ ਕੋਈ ਸੋਸ਼ਲ ਮੀਡੀਆ ਤੇ ਕੋਈ ਕਿਤੇ ਰੱਖੇਗਾ। ਇਹ ਮਤਲਬ ਕੀ ਅਸੀਂ ਸੋਚ ਸਕਦੇ ਹਾਂ ਕਿ ਤਖਤ ਸਾਹਿਬਾਨ ਇਹਨਾਂ ਤੇ ਕੋਈ ਕਬਜ਼ਾ ਕਰ ਲੂਗਾ? ਸੋ ਇਹ ਹੁਣ ਪੰਜ ਮੈਂਬਰੀ ਕਮੇਟੀ ਨੇ ਜਿਹੜੀ ਗੱਲ ਅੱਗੇ ਕੀਤੀ ਹੈ, ਮੈਨੂੰ ਇਹ ਲੱਗਦਾ ਕਿ ਇਸ ਗੱਲ ਤੋਂ ਬਾਅਦ ਦੇਖੋ ਕਈ ਬੁੱਧੀਜੀਵੀ ਹੈ, ਮੈਂ ਕਈ ਪੱਤਰਕਾਰ ਨੇ ਬੜੇ ਪੰਜਾਬ ਦੇ ਸਤਿਕਾਰਯੋਗ, ਉਹਨਾਂ ਦੀ ਡਿਬੇਟ ਡਿਸਕਸ਼ਨ ਰੋਜ਼ ਹੁੰਦੀ ਹੈ, ਕਈ ਬੁੱਧੀਜੀਵੀ ਨਾਲ ਬੈਠੇ ਹੁੰਦੇ ਆ, ਮੈਂ ਵੀ ਸੁਣਦਾ ਔਰ ਉਹ ਬੜੀ ਵਾਜਬ ਗੱਲ ਕਰਦੇ ਨੇ ਸਾਰੇ। ਸੋ ਉਹ ਉਹ ਕੋਈ ਉਹ ਸਾਰੇ ਇਹਨਾਂ ਚਿੰਤਾਵਾਂ ਨੂੰ ਡਿਸਕਸ ਕਰ ਰਹੇ ਨੇ ਤੇ ਮੈਨੂੰ ਇਹ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਜ਼ਰੂਰ ਪ੍ਰੈਸ ਨੋਟ akali dal ਨੂੰ ਜਾਰੀ ਕਰ ਦੇਣਾ ਚਾਹੀਦਾ ਹੈ ਔਰ ਉਹਨਾਂ ਨੂੰ ਕੋਈ ਸਬੂਤ ਸਾਹਮਣੇ ਰੱਖ ਦੇਣਾ ਚਾਹੀਦਾ ਹੈ ਜਾਂ ਮਾਫੀ ਮੰਗਣੀ ਚਾਹੀਦੀ ਹੈ।
ਅੱਛਾ ਡੱਲਾ ਸਾਹਿਬ, ਹੁਣ ਆਪਾਂ ਅੱਗੇ ਵਧੀਏ। ਆਪਾਂ ਜਿੱਦਾਂ ਇਹਦੇ ਉੱਤੇ ਡਿਟੇਲਡ ਡਿਸਕਸ਼ਨ ਕੀਤੀ ਹੈ, ਮੈਂ ਇਹ ਚਾਹੁੰਦਾ ਵੀ ਤੁਸੀਂ ਇਹ ਗੱਲ ਸਾਨੂੰ ਦੱਸੋ ਵੀ ਕੱਲ ਜਦੋਂ ਪ੍ਰਤਾਪ ਬਾਜਵਾ ਥਾਣੇ ਦੇ ਵਿੱਚ ਗਏ ਸੀਗੇ, ਵਿਰੋਧੀ ਧਿਰ ਦੇ ਨੇਤਾ ਦੀ ਮੈਂ ਗੱਲ ਕਰ ਰਿਹਾ, ਜਿਨ੍ਹਾਂ ਨੇ ਉਹ ਬਿਆਨ ਦਿੱਤਾ ਸੀਗਾ ਇੱਕ, ਜਿਹਦੇ ਕਰਕੇ ਫਿਰ punjab police ਉਹਨਾਂ ਕੋਲ ਤਫਤੀਸ਼ ਕਰਦੀ ਸੀਗੀ, ਕੱਲ ਥਾਣੇ ਦੇ ਵਿੱਚ ਕੀ ਹੋਇਆ ਤੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਕੀ ਹੋਇਆ ਵੀ ਪ੍ਰਤਾਪ ਬਾਜਵਾ ਜਿਨ੍ਹਾਂ ਦੇ ਖਿਲਾਫ ਕੱਲ ਸਾਰੀ ਕਾਂਗਰਸ ਧਰਨਾ ਦੇ ਰਹੀ ਸੀ, ਅੱਜ ਪ੍ਰਤਾਪ ਬਾਜਵਾ ਜਿਹੜੇ ਆ ਇਹ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦੇ ਹੱਕ 'ਚ ਧਰਨੇ ਮਾਰ ਰਹੇ।
ਨਹੀਂ ਦੇਖੋ, ਪੋਲੀਟੀਕਲ ਪਾਰਟੀਆਂ ਨੇ, ਕਿਉਂਕਿ ਈਡੀ ਦੀ ਜਿਹੜੀ ਕਾਰਵਾਈ ਹੈ, ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ ਕਾਂਗਰਸ ਦੇ ਜਿਹੜੇ ਹਾਈ ਕਮਾਂਡ ਦੇ ਕੁਝ ਲੀਡਰ ਨੇ ਉਹਨਾਂ ਦੇ ਖਿਲਾਫ, ਤੇ ਈਡੀ ਦੀ ਕਾਰਵਾਈ ਦੇ ਖਿਲਾਫ ਕਾਂਗਰਸ ਵੱਖ-ਵੱਖ ਥਾਵਾਂ ਤੇ ਦੇਸ਼ 'ਚ ਧਰਨੇ ਪ੍ਰਦਰਸ਼ਨ ਕਰ ਰਹੀ ਸੀ। ਅੱਜ ਪ੍ਰਤਾਪ ਬਾਜਵਾ ਨੇ ਵੀ ਉਸ ਸਬੰਧ ਦੇ ਵਿੱਚ ਧਰਨਾ ਕੀਤਾ, ਰਾਜਾ ਵੜਿੰਗ ਔਰ ਸਾਰੇ ਲੋਕ ਧਰਨੇ ਦੇ ਵਿੱਚ ਸੀ। ਇਹ ਚਲੋ ਉਹਨਾਂ ਦਾ ਵਿਰੋਧ ਕਰਨ ਦਾ ਆਪਣਾ ਤਰੀਕਾ ਹੈ, ਪਰ ਜਿਹੜਾ ਕੱਲ ਦਾ ਮਾਮਲਾ ਸੀ ਸੰਦੀਪ ਜੀ, ਪ੍ਰਤਾਪ ਸਿੰਘ ਬਾਜਵਾ ਜਿਵੇਂ ਆਪਾਂ ਗੱਲ ਕਰ ਰਹੇ ਸੀ, ਉਹ ਜਦੋਂ ਕੱਲ ਪੁਲਿਸ ਦੇ ਸਾਹਮਣੇ ਗਏ, ਪੰਜ ਸਾਢੇ ਪੰਜ ਛੇ ਘੰਟੇ ਦੀ ਜਿਹੜੀ ਇੰਟਰੋਗੇਸ਼ਨ ਹੋਈ, ਉਸ ਇੰਟਰੋਗੇਸ਼ਨ ਦੇ ਦੌਰਾਨ ਕਿਉਂਕਿ ਆਪਾਂ ਲਗਾਤਾਰ ਦੋ ਤਿੰਨ ਦਿਨ ਦੇ ਕਹਿ ਰਹੇ ਸੀ ਕਿ ਪ੍ਰਤਾਪ ਸਿੰਘ ਬਾਜਵਾ ਦਾ ਜਿਹੜਾ ਬਿਆਨ ਸੀ ਉਹ ਬਿਆਨ ਕਿਤੇ ਨਾ ਕਿਤੇ ਮੀਡੀਆ ਰਿਪੋਰਟਾਂ ਤੇ ਆਧਾਰਿਤ ਸੀ। ਅਖਬਾਰਾਂ 'ਚ ਜਿਸ ਤਰੀਕੇ ਦੀਆਂ ਗੱਲਾਂ ਆਈਆਂ ਉਹਨਾਂ ਤੋਂ ਬਾਅਦ ਉਹਨਾਂ ਦਾ ਬਣਾਇਆ ਗਿਆ ਅਨੁਮਾਨ ਸੀ।
ਉਹ ਠੀਕ ਹੈ, ਟੈਲੀਵਿਜ਼ਨ ਦੇ ਸਾਹਮਣੇ ਪ੍ਰਤਾਪ ਸਿੰਘ ਬਾਜਵਾ ਸਟੈਂਡ ਲੈ ਗਏ ਕਿ ਮੈਂ ਸੂਤਰ ਨਹੀਂ ਦੱਸਣਾ, ਔਰ ਆਪਾਂ ਉਦੋਂ ਵੀ ਕਿਹਾ ਸੀ ਕਿ ਹੋ ਸਕਦਾ ਉਹ ਅਦਾਲਤ 'ਚ ਜਾਂ ਥਾਣੇ 'ਚ ਸੂਤਰ ਦੱਸਣ ਇਨਵੈਸਟੀਗੇਸ਼ਨ ਦੇ ਦੌਰਾਨ, ਔਰ ਉਹ ਗੱਲ ਸਾਬਤ ਹੋ ਗਈ। ਅੱਜ ਜਿਹੜੇ ਉਹਨਾਂ ਦੇ ਵਕੀਲ ਸੀ, ਅੱਜ ਕਿਉਂਕਿ ਸੁਣਵਾਈ ਸੀ punjab ਤੇ haryana ਹਾਈ ਕੋਰਟ ਦੇ ਵਿੱਚ, ਉਹਨਾਂ ਨੇ ਪਟੀਸ਼ਨ ਪਾਈ ਸੀ ਕਿ ਇਸ ਐਫ ਆਈ ਆਰ ਨੂੰ ਰੱਦ ਕੀਤਾ ਜਾਵੇ। ਉਹਨਾਂ ਦੇ ਵਕੀਲ ਔਰ ਸਰਕਾਰੀ ਵਕੀਲ ਅੱਜ ਅਦਾਲਤ ਦੇ ਵਿੱਚ ਬਹਿਸ ਹੋਈ ਔਰ ਪ੍ਰਤਾਪ ਸਿੰਘ ਬਾਜਵਾ ਦੇ ਮਾਮਲੇ 'ਚ ਅਗਲੀ ਸੁਣਵਾਈ ਪਈ ਹੈ ਬਾਈ ਅਪ੍ਰੈਲ ਨੂੰ, ਔਰ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਤੇ ਰੋਕ ਲਾ ਦਿੱਤੀ ਗਈ ਹੈ। ਔਰ ਪ੍ਰਤਾਪ ਸਿੰਘ ਬਾਜਵਾ ਨੂੰ ਕਿਹਾ ਗਿਆ ਅਦਾਲਤ ਵੱਲੋਂ ਕਿ ਤੁਸੀਂ ਇਸ ਕੇਸ ਦੇ ਸੰਬੰਧ 'ਚ ਜਿਹੜਾ ਬਿਆਨ ਸੀ ਛੱਤੀ ਪੰਜਾਹ ਗ੍ਰਨੇਡਾਂ ਵਾਲਾ, ਬੱਤੀ ਗ੍ਰਨੇਡਾਂ ਵਾਲਾ, ਉਹਦੇ ਸੰਬੰਧ 'ਚ ਤੁਸੀਂ ਕੋਈ ਟਿੱਪਣੀ ਨਹੀਂ ਕਰਨੀ। ਸੋ ਹੁਣ ਪ੍ਰਤਾਪ ਬਾਜਵਾ ਜੀ ਜਿਹੜਾ ਉਹ ਬੱਤੀ ਗ੍ਰਨੇਡਾਂ ਵਾਲਾ ਬਿਆਨ ਸੀ ਉਹਦੇ ਤੇ ਹੁਣ ਨਹੀਂ ਬੋਲਣਗੇ, ਅਦਾਲਤ ਨੇ ਇਹਦੇ ਤੇ ਰੋਕ ਲਾਈ ਹੈ। ਮੈਨੂੰ ਲੱਗਦਾ ਹੈ ਸਰਕਾਰੀ ਧਿਰ ਨੂੰ ਵੀ ਹੁਣ ਇਹਦੇ ਤੇ ਨਹੀਂ ਬੋਲਣਾ ਚਾਹੀਦਾ, ਜਿਹੜਾ ਇੱਕ ਸਮਾਜਿਕ ਪ੍ਰੋਟੋਕਾਲ ਕਹਿੰਦਾ ਹੈ, ਲੀਗਲ ਪ੍ਰੋਟੋਕਾਲ ਕਹਿੰਦਾ, ਅਗਰ ਪ੍ਰਤਾਪ ਬਾਜਵਾ ਨੂੰ ਰੋਕਿਆ ਤੇ ਸਰਕਾਰ ਵੀ ਨਾ ਬੋਲੇ, ਤੇ ਇਹਦੇ ਤੇ ਜੋ ਸਰਕਾਰ ਨੇ ਪ੍ਰੀਕਾਸ਼ਨ ਲੈਣਾ ਉਹ ਜ਼ਰੂਰ ਲਵੇ। Punjab ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਜੋ ਘਟਨਾਵਾਂ ਹੋਈਆਂ, ਸਾਡੀ ਪੁਲਿਸ, ਸਾਡੀ ਸਰਕਾਰ ਜ਼ਰੂਰ ਚੌਕਸ ਹੋਵੇ, ਉਸ ਪਾਸੇ ਧਿਆਨ ਦੇਵੇ। ਹੁਣ ਜਿਹੜੀ ਥਾਣੇ 'ਚ ਪੁੱਛਗਿੱਛ ਸੀ ਸੰਦੀਪ ਜੀ, ਪ੍ਰਤਾਪ ਸਿੰਘ ਬਾਜਵਾ ਜੀ ਉਸ ਅਖਬਾਰ ਦੀ ਕਟਿੰਗ ਵੀ ਦੇ ਕੇ ਆਏ ਨੇ ਜਿਹੜੇ ਉਹਨਾਂ ਨੇ ਟਵੀਟ ਕੀਤਾ ਸੀ। ਉਸ ਅਖਬਾਰ ਦੇ ਵਿੱਚ ਵੀ ਸੂਤਰਾਂ ਦੇ ਹਵਾਲੇ ਨਾਲ ਇਹ ਖਬਰ ਲਿਖੀ ਗਈ ਸੀ। ਦੇਖੋ, ਪੱਤਰਕਾਰਾਂ ਕੋਲੇ ਤਾਂ ਸੂਤਰ ਹੁੰਦੇ ਹੀ ਨੇ, ਪਰ ਹੁਣ ਇਹ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਪੁਲਿਸ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਜਿਹੜੀ ਮੀਡੀਆ ਰਿਪੋਰਟਾਂ ਦਾ ਉਹਨਾਂ ਨੂੰ ਜ਼ਿਕਰ ਕੀਤਾ ਹੈ, ਉਸ ਤੋਂ ਬਾਅਦ ਪੁਲਿਸ ਕਿਸੇ ਤਰ੍ਹਾਂ ਦੀ ਇਨਵੈਸਟੀਗੇਸ਼ਨ ਕਰਦੀ ਹੈ। ਅਦਾਲਤ ਦੇ ਵਿੱਚ ਜਿਹੜੇ ਉਹਨਾਂ ਦੇ ਵਕੀਲ ਨੇ ਉਹ ਸੰਦੀਪ ਜੀ ਇਹ ਵੀ ਗੱਲ ਕਹਿ ਕੇ ਆਏ ਨੇ ਕਿ ਜਿਹੜੀ ਬੱਤੀ ਗ੍ਰਨੇਡਾਂ ਵਾਲੀ ਗੱਲ ਸੀ ਉਹ ਬਹੁਤ ਥੋੜੇ ਸਮੇਂ ਲਈ ਉਹਨਾਂ ਨੇ ਬੋਲੀ ਸੀ, ਪਰ ਜਿਹੜੀ ਮਨਸ਼ਾ ਸੀ ਪ੍ਰਤਾਪ ਸਿੰਘ ਬਾਜਵਾ ਦੀ ਵਿਰੋਧੀ ਧਿਰ ਦੇ ਲੀਡਰ ਦੇ ਤੌਰ ਤੇ ਉਹ ਵਿਸਲ ਬਲੋਅਰ ਦੀ ਸੀ। ਉਹ ਅਲਰਟ ਕਰ ਰਹੇ ਸੀ ਸਰਕਾਰ ਨੂੰ, ਉਹ ਭੜਕਾਹਟ ਨਹੀਂ ਸੀ ਪੈਦਾ ਕਰ ਰਹੇ, ਡਰਾ ਨਹੀਂ ਸੀ ਰਹੇ, ਉਹ ਸਰਕਾਰ ਨੂੰ ਚੌਕਸ ਕਰ ਰਹੇ ਸੀ ਕਿਉਂਕਿ ਉਹ ਵਿਰੋਧੀ ਧਿਰ ਦੇ ਲੀਡਰ ਨੇ। ਔਰ ਉਹਨਾਂ ਦੇ ਵਕੀਲ ਸਾਹਿਬ ਨੇ ਵੀ ਕਹਿਤਾ ਕਿ ਪ੍ਰਤਾਪ ਬਾਜਵਾ ਜੀ ਸੂਤਰ ਵੀ ਦੱਸ ਕੇ ਆਏ ਨੇ ਕਿ ਸੂਤਰ ਉਹ ਮੀਡੀਆ ਰਿਪੋਰਟਾਂ ਸੀ, ਇਹ ਉਹਨਾਂ ਦੇ ਵਕੀਲ ਸਾਹਿਬ ਨੇ ਕਹਿ ਦਿੱਤਾ ਅੱਜ। ਇਹਦਾ ਮਤਲਬ ਹੈ ਜਿਹੜੇ ਪ੍ਰਤਾਪ ਸਿੰਘ ਬਾਜਵਾ ਹੋਣੀ ਸਟੈਂਡ ਲੈ ਗਏ ਸੀ ਟੈਲੀਵਿਜ਼ਨ ਚੈਨਲ ਤੇ, ਮੈਂ ਅੱਗੇ ਵੀ ਕਿਹਾ ਸੀ ਕਿ ਅਦਾਲਤਾਂ ਦੇ ਵਿੱਚ ਇਹ ਗੱਲਾਂ ਬਾਹਰ ਆਉਂਦੀਆਂ ਨੇ, ਤੇ ਉਹਨਾਂ ਨੇ ਅਦਾਲਤਾਂ ਦੇ ਵਿੱਚ ਗੱਲ ਰਿਵੀਲ ਕਰਤੀ ਕਿ ਮੀਡੀਆ ਰਿਪੋਰਟਾਂ ਦੇ ਜ਼ਰੀਏ ਹੀ ਇਸ ਤਰ੍ਹਾਂ ਦੀ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ, ਇਹਦੇ ਵਿੱਚ ਗਲਤ ਵੀ ਕੁਝ ਨਹੀਂ। ਇਹ ਜ਼ਰੂਰ ਉਹਨਾਂ ਨੂੰ ਗੱਲ ਜਿਸ ਤਰ੍ਹਾਂ ਦੇ ਉਹਨਾਂ ਦੇ ਅਨੁਮਾਨ ਸੀ ਉਹਨਾਂ ਨੇ ਆਪਣੇ ਅੱਗੇ ਰੱਖਤੇ। ਹੁਣ ਸਵਾਲ ਇੱਕ ਤਕਨੀਕੀ ਤੌਰ ਤੇ ਖੜਾ ਹੁੰਦਾ ਹੈ, ਕੁਝ ਵਕੀਲਾਂ ਨਾਲ ਮੇਰੀ ਵੀ ਗੱਲ ਹੋਈ। ਜਿਹੜਾ ਭਾਰਤ ਦੀ ਨਵੀਂ ਜਿਹੜਾ ਨਵਾਂ ਬਣਿਆ ਸਾਡਾ ਨਿਆਂ ਵਿਵਸਥਾ,
ਹਾਂਜੀ, ਭਾਰਤੀ ਨਿਆਂ ਸੰਹਿਤਾ ਬੀ ਐਨ ਐਸ।
ਉਹਦੇ ਮੁਤਾਬਕ, ਹਾਂ, ਭਾਰਤੀ ਨਿਆਂ ਸੰਹਿਤਾ, ਜਿਹਦੇ ਤਹਿਤ ਇਹ ਧਾਰਾ ਤਿੰਨ ਸੌ ਤਰਵੰਜਾ ਵੀ ਲਾਈ ਗਈ ਹੈ ਪ੍ਰਤਾਪ ਬਾਜਵਾ ਜੀ ਤੇ, ਦੋ ਧਾਰਾਵਾਂ ਲਾਈਆਂ ਗਈਆਂ ਨੇ। ਇਹਨਾਂ ਧਾਰਾਵਾਂ ਦੇ ਵਿੱਚ ਅੱਜ ਇਹ ਪਤਾ ਲੱਗਿਆ, ਅਦਾਲਤ ਦੇ ਵਿੱਚ ਡਿਸਕਸ਼ਨ ਹੋਈ, ਅਦਾਲਤ ਦੇ ਵਿੱਚ ਇਹ ਗੱਲ ਕਹੀ ਬਾਜਵਾ ਜੀ ਦੇ ਵਕੀਲਾਂ ਨੇ ਕਿ ਜਿਹੜੀਆਂ ਧਾਰਾਵਾਂ 'ਚ ਕੇਸ ਦਰਜ ਕੀਤਾ ਗਿਆ ਹੈ, ਇਹਨਾਂ ਧਾਰਾਵਾਂ ਦੇ ਵਿੱਚ ਸਿਰਫ ਇੱਕ ਕਾਂਸਟੇਬਲ ਦੇ ਬਿਆਨਾਂ ਦੇ ਆਧਾਰ ਤੇ ਕੇਸ ਦਰਜ ਕੀਤਾ ਗਿਆ ਹੈ, ਜਦਕਿ ਨਵੇਂ ਕਾਨੂੰਨ ਦੇ ਮੁਤਾਬਕ ਡੀਐਸਪੀ ਤੋਂ ਮਨਜ਼ੂਰੀ ਲੈ ਕੇ ਐਸਐਚਓ ਪੱਧਰ ਦੇ ਅਧਿਕਾਰੀ ਨੂੰ ਪਹਿਲਾਂ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਸੀ, ਫਿਰ ਐਫ ਆਈ ਆਰ ਲੌਜ ਹੋਣੀ ਸੀ। ਸੰਦੀਪ ਜੀ, ਇਹ ਬਹੁਤ ਵੱਡਾ ਇੱਕ ਕਾਨੂੰਨੀ ਨੁਕਤਾ ਵਕੀਲ ਸਾਹਿਬ ਨੇ, ਦੇਖੋ, ਕਿਉਂਕਿ ਭਾਰਤੀ ਨਿਆਂ ਸੰਹਿਤਾ ਹੈ, ਹਜੇ ਬਹੁਤ ਸਾਰੇ ਸਾਡੇ ਅਫਸਰ, ਬਹੁਤ ਸਾਰੇ ਸਾਡੇ ਪੱਤਰਕਾਰ ਵੀ, ਸਾਨੂੰ ਬਹੁਤਾ ਇਹਦਾ ਹਜੇ ਗਿਆਨ ਨਹੀਂ, ਪਰ ਅਦਾਲਤ 'ਚ ਜੋ ਉਹਨਾਂ ਦੇ ਵਕੀਲ ਨੇ ਗੱਲ ਰੱਖੀ ਕਿ ਅਗਰ ਮਿਸਲੀਡਿੰਗ ਇਨਫੋਰਮੇਸ਼ਨ ਦਾ ਇਸ ਤਰੀਕੇ ਦਾ ਇਲਜ਼ਾਮ ਹੈ ਜੋ ਪ੍ਰਤਾਪ ਬਾਜਵਾ ਜੀ ਤੇ ਲਾਏ ਗਏ ਨੇ ਕਿ ਭੜਕਾਹਟ ਪੈਦਾ ਹੋ ਸਕਦੀ ਜਾਂ ਮਿਸਲੀਡਿੰਗ ਇਨਫੋਰਮੇਸ਼ਨ ਹੈ, ਉਹ ਕਹਿੰਦੇ ਪਹਿਲਾਂ ਡੀਐਸਪੀ ਤੋਂ ਮਨਜ਼ੂਰੀ ਲੈ ਕੇ ਨਵੇਂ ਕਾਨੂੰਨ ਦੇ ਮੁਤਾਬਕ ਐਸਐਚਓ ਪੱਧਰ ਦਾ ਅਧਿਕਾਰੀ ਇਹਦੇ ਤੇ ਇਨਵੈਸਟੀਗੇਸ਼ਨ ਕਰੂਗਾ, ਇਨਵੈਸਟੀਗੇਸ਼ਨ ਦੀ ਰਿਪੋਰਟ ਤੋਂ ਬਾਅਦ ਐਫ ਆਈ ਆਰ ਬਣਦੀ ਹੈ। ਇਹਦਾ ਮਤਲਬ ਹੈ ਬਾਈ ਤਰੀਕ ਨੂੰ ਅਦਾਲਤ, ਦੇਖੋ ਫੈਸਲਾ ਅਦਾਲਤ ਦੇ ਹੱਥ ਹੈ, ਆਪਣਾ ਅਨੁਮਾਨ ਹੈ, ਅਗਰ ਪੁਲਿਸ ਨੇ ਜਿਹੜੀ ਐਫ ਆਈ ਆਰ ਹੈ ਪ੍ਰੋਪਰ ਪ੍ਰੋਸੀਜਰ ਦੇ ਨਾਲ ਦਰਜ ਨਹੀਂ ਕੀਤੀ, ਕਾਹਲਪਣੇ 'ਚ ਦਰਜ ਕਰਤੀ, ਤੇਜ਼ੀ ਤੇਜ਼ੀ 'ਚ ਦਰਜ ਕਰਤੀ, ਕਿਉਂਕਿ ਸਰਕਾਰਾਂ ਦਾ ਦਬਾਅ ਹੁੰਦਾ ਨਾ ਵੀ ਘੰਟੇ 'ਚ ਪਰਚਾ ਦੇ ਦਿਓ ਜੀ। ਆਪਾਂ ਵੇਖਦੇ ਹੀ ਹਾਂ ਕਿ ਬੰਦੇ ਤੇ ਪਰਚਾ ਹੋ ਗਿਆ, ਉਹਨੂੰ ਪੁਲਿਸ ਲੈਣ ਵੀ ਆ ਜਾਂਦੀ, ਭਾਵੇਂ ਬੰਦਾ ਸ਼ੇਵ ਕਰਾਉਂਦਾ ਹੋਵੇ ਜਾਂ ਕਟਿੰਗ ਹੀ ਕਿਉਂ ਨਾ ਕਰਾਉਂਦਾ ਹੋਵੇ, ਪੁਲਿਸ ਵਾਲੇ ਪਹੁੰਚ ਜਾਂਦੇ ਆ ਸਲੂਨ ਤੇ। ਕਈ ਵਾਰੀ ਸਰਕਾਰਾਂ ਦਾ ਦਬਾਅ ਹੁੰਦਾ, ਨਹੀਂ ਤਾਂ ਦੇਖੋ ਆਮ ਬੰਦਾ ਜਿਹੜਾ ਉਹਦਾ ਥਾਣਿਆਂ ਦੇ ਬਾਹਰ ਹੱਥ ਜੋੜ ਕੇ ਬੈਠਾ ਰਹਿੰਦਾ ਵੀ ਸਾਡੀ ਸ਼ਿਕਾਇਤ ਤੇ ਕੁਝ ਕਰ ਲਓ ਜੀ, ਤੋਰੋ ਸਾਡੀ ਫਾਈਲ ਜੀ। ਸੋ ਸੰਦੀਪ ਜੀ, ਇਹ ਵੀ ਹੁੰਦਾ ਆਪਣੀ ਸੁਸਾਇਟੀ 'ਚ। ਹੁਣ ਤੁਸੀਂ ਦੇਖੋ ਕਈ ਲੋਕ ਆਮ ਸਧਾ ਆਪਾਂ ਸਾਰੇ ਸਧਾਰਨ ਲੋਕ ਆ, ਕਈ ਵਾਰੀ ਆਮ ਲੋਕ ਪੱਤਰਕਾਰ ਕੋਲੇ ਜਾਂਦੇ ਨੇ ਵੀ ਸਾਡੀ ਐਸਐਚਓ ਸੁਣ ਨਹੀਂ ਰਿਹਾ ਜੀ, ਇੱਕ ਵਾਰੀ ਐਸਐਚਓ ਨੂੰ ਤੁਸੀਂ ਨਾਲ ਚੱਲ ਕੇ ਬੇਨਤੀ ਕਰ ਦਿਓ, ਤੇ ਪੱਤਰਕਾਰ ਉੱਥੇ ਨਾਲ ਫਿਰ ਮਦਦ ਦੇ ਲਈ ਨਾਲ ਜਾਂਦੇ ਨੇ ਵੀ ਐਸਐਚਓ ਸਾਹਿਬ ਸੁਣੋ ਇਹਨਾਂ ਦੀ ਗੱਲ, ਜੈਨੂਅਨ ਬੰਦੇ ਨੇ।
ਜੀ ਬਿਲਕੁਲ ਬਿਲਕੁਲ ਦਰੁਸਤ ਗੱਲ।
ਸੋ ਇਹ ਸਥਿਤੀਆਂ ਵੀ ਆਉਂਦੀਆਂ ਨੇ ਸਾਡੀ ਸੁਸਾਇਟੀ 'ਚ। ਤੇ ਉਹ ਕਹਿੰਦੇ ਵੀ ਐਫ ਆਈ ਆਰ ਐਡੀ ਕਾਹਲੀ ਨਾਲ ਦਰਜ ਕੀਤੀ ਗਈ, ਵਿਦਆਊਟ ਇਨਵੈਸਟੀਗੇਸ਼ਨ ਦਰਜ ਕੀਤੀ ਗਈ। ਹੁਣ ਸਵਾਲ ਇਹ ਹੈ, ਦੇਖੋ ਦੋ ਅਫਸਰ ਤਾਂ ਗਏ ਸੀ ਬਾਜਵਾ ਜੀ ਦੇ ਘਰ ਉਹਨਾਂ ਤੋਂ ਪੁੱਛਣ ਕਿ ਉਹ ਪਾਰਟ ਆਫ ਇਨਵੈਸਟੀਗੇਸ਼ਨ ਸੀ।
ਹਾਂਜੀ।
ਹੁਣ ਜਵਾਬ ਮੰਗਿਆ ਪੁਲਿਸ ਤੋਂ, ਨੋਟਿਸ ਜਾਰੀ ਹੋਇਆ punjab police ਨੂੰ ਵੀ, punjab ਸਰਕਾਰ ਨੂੰ।
ਹੁਣ punjab ਦੀ ਸਰਕਾਰ ਦੱਸੇਗੀ, ਪੁਲਿਸ ਦੱਸੇਗੀ ਵੀ ਕੀ ਇਹਨਾਂ ਨੇ ਇਨਵੈਸਟੀਗੇਸ਼ਨ ਕੀਤੀ, ਕੀ ਸਿਰਫ ਬਾਜਵਾ ਸਾਹਿਬ ਦੇ ਘਰ ਅਫਸਰ ਦੋ ਗਏ ਤੇ ਵਾਪਸ ਆ ਗਏ, ਕੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਨਿਕਲਿਆ, ਇਨਵੈਸਟੀਗੇਸ਼ਨ ਕਿਸ ਪੱਧਰ ਤੇ ਹੋਈ, ਕੀ ਉਹ ਸਾਰੇ ਡਾਕੂਮੈਂਟਸ ਨੇ ਕਿ ਐਸਐਚਓ ਨੇ ਡੀਐਸਪੀ ਤੋਂ ਮਨਜ਼ੂਰੀ ਲਈ ਇਨਵੈਸਟੀਗੇਸ਼ਨ ਕਰਨ ਦੀ, ਫਿਰ ਇਨਵੈਸਟੀਗੇਸ਼ਨ ਹੋਈ, ਉਸ ਇਨਵੈਸਟੀਗੇਸ਼ਨ ਦੀ ਰਿਪੋਰਟ ਸਬਮਿਟ ਹੋਈ, ਉਸ ਰਿਪੋਰਟ ਦੇ ਆਧਾਰ ਤੇ ਐਫ ਆਈ ਆਰ ਹੋਈ। ਦੇਖੋ, ਪ੍ਰੋਸੀਜਰ ਹੈ, ਜੇ ਡਾਕਟਰ ਨੇ ਵੀ ਦੰਦ ਕੱਢਣਾ ਹੁੰਦਾ ਨਾ ਜੀ, ਪਹਿਲਾਂ ਉਹ ਟੀਕਾ ਲਾਉਂਦਾ, ਉਹ ਸਿੱਧਾ ਨਹੀਂ ਪੇਚਕਸ ਮੂੰਹ 'ਚ ਪਾ ਦਿੰਦਾ ਵੀ ਲਓ ਜੀ ਦੰਦ ਕੱਢਤਾ ਡੱਲਾ ਜੀ ਤੁਹਾਡਾ। ਸੋ ਇੱਕ ਪ੍ਰੋਸੀਜਰ ਹੈ। ਅਦਾਲਤ ਇਹ ਪੁੱਛ ਰਹੀ ਹੈ ਵੀ ਜਿਹੜੀ ਐਫ ਆਈ ਆਰ ਹੈ, ਕੀ ਇਹ ਪੂਰੇ ਪ੍ਰੋਸੀਜਰ ਤੋਂ ਬਾਅਦ ਆਈ ਹੈ, ਜਿਹੜਾ ਨਵਾਂ ਸਾਡਾ ਭਾਰਤੀ ਨਿਆਂ ਸੰਹਿਤਾ ਉਹਦੇ ਮੁਤਾਬਕ। ਹੁਣ ਕਾਨੂੰਨੀ ਤਕਨੀਕੀ ਪਹਿਲੂਆਂ ਤੇ ਐਫ ਆਈ ਆਰ ਦੇ ਡਿਸਕਸ਼ਨ ਹੋ ਰਹੀ ਹੈ। ਹੁਣ ਬਾਜਵਾ ਸਾਹਿਬ ਦੇ ਵਕੀਲ ਕਹਿ ਰਹੇ ਨੇ ਅਦਾਲਤ ਨੂੰ ਕਿ ਪ੍ਰੋਸੀਜਰ ਫਾਲੋ ਨਹੀਂ ਕੀਤਾ ਗਿਆ, ਐਫ ਆਈ ਆਰ ਨੂੰ ਰੱਦ ਕਰੋ। ਤੇ ਹੁਣ ਪੁਲਿਸ ਦੱਸੂਗੀ ਵੀ ਕੀ ਉਹਨਾਂ ਨੇ ਪ੍ਰੋਸੀਜਰ ਫਾਲੋ ਕੀਤਾ ਜਾਂ ਨਹੀਂ ਕੀਤਾ। ਬਾਜਵਾ ਸਾਹਿਬ ਨੇ ਇਹ ਵੀ ਕਿਹਾ ਕਿ ਭੜਕਾਹਟ ਪੈਦਾ ਕਰਨ ਦੀ ਮਨਸ਼ਾ ਬਾਜਵਾ ਸਾਹਿਬ ਦੇ ਬਿਆਨ ਦੀ ਨਹੀਂ ਸੀ। ਉਹ ਰਿਕਾਰਡਿੰਗ ਵਾਲੀ ਸੀਡੀ ਦੇ ਕੇ ਆਏ ਨੇ। ਹੁਣ ਅਦਾਲਤ ਉਹ ਸੀਡੀ ਵੀ ਸੁਣ ਸਕਦੀ ਹੈ, ਇੰਟਰਵਿਊ ਸੁਣ ਸਕਦੀ ਹੈ। ਸੋ ਜੇ ਤਾਂ ਐਫ ਆਈ ਆਰ ਬਰਕਰਾਰ ਰਹਿ ਗਈ, ਫਿਰ ਤਾਂ ਪ੍ਰਤਾਪ ਬਾਜਵਾ ਜੀ ਇਸ ਕੇਸ ਦੇ ਵਿੱਚ ਮੁਲਜ਼ਮ ਦੇ ਤੌਰ ਤੇ ਅਦਾਲਤ ਦੇ ਵਿੱਚ ਵੀ ਜਾ ਕੇ ਆਪਣੀ ਗੱਲ ਰੱਖਣਗੇ। ਅਗਰ ਅਦਾਲਤ ਨੇ ਇਹ ਐਫ ਆਈ ਆਰ ਨੂੰ ਰੱਦ ਕਰਤਾ ਤੇ ਫਿਰ ਇਹ punjab ਦੀ ਪੁਲਿਸ ਔਰ punjab ਦੀ ਸਰਕਾਰ ਲਈ ਇਹ ਨਮੋਸ਼ੀ ਵਾਲੀ ਗੱਲ ਬਣਨੀ ਹੈ, ਜਿਵੇਂ ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਮਾਮਲੇ 'ਚ ਬਣੀ, ਸੁੰਦਰ ਸ਼ਾਮ ਅਰੋੜਾ ਦੇ ਮਾਮਲੇ 'ਚ ਬਣੀ। ਵਿਜੀਲੈਂਸ ਵਾਲੇ ਉਹ ਵੀ ਕੱਚਾ ਕੰਮ ਕਰ ਗਏ, ਕੇਸ ਅਦਾਲਤਾਂ 'ਚ ਜਾ ਕੇ ਮੂੰਹ ਦੇ ਮੂੰਹ ਡਿੱਗ ਗਏ, ਉਹਦੇ ਨਾਲ ਸਿਸਟਮ ਤੋਂ ਭਰੋਸਾ ਉੱਠਦਾ। ਸੋ ਇਸ ਕਰਕੇ ਸੰਦੀਪ ਜੀ, ਇਹ ਮਾਮਲਾ ਬਹੁਤ ਵੱਡਾ ਬਣ ਗਿਆ। ਅਗਰ ਇਹ ਐਫ ਆਈ ਆਰ ਸਟੈਂਡ ਕਰ ਗਈ ਤੇ ਫਿਰ ਸਰਕਾਰ ਪੋਲੀਟੀਕਲ ਤੌਰ ਤੇ ਜਿੱਤ ਜੂ ਤੇ ਫਿਰ ਇਹ ਕਾਰਵਾਈ ਚੱਲੂ ਬਾਜਵਾ ਸਾਹਿਬ ਤੇ। ਅਗਰ ਐਫ ਆਈ ਆਰ ਕੁਐਸ਼ ਹੋ ਗਈ, ਐਫ ਆਈ ਆਰ ਰੱਦ ਹੋ ਗਈ, ਇਹ ਇਹ ਐਫ ਆਈ ਆਰ ਸਿਆਸੀ ਮੁੱਦਾ ਬਣ ਜੂਗੀ ਔਰ ਪ੍ਰਤਾਪ ਬਾਜਵਾ ਪਹਿਲਾਂ ਨਾਲੋਂ ਹੋਰ ਤਕੜਾ ਲੀਡਰ ਬਣ ਜੂਗਾ। ਔਰ ਫਿਰ ਇਹ ਐਫ ਆਈ ਆਰ ਦਿਖਾ ਦਿਖਾ ਕੇ ਕੁਐਸ਼ ਹੋਈ ਐਫ ਆਈ ਆਰ, punjab ਸਰਕਾਰ ਤੇ ਸਾਰੀ ਕਾਂਗਰਸ ਹਾਵੀ ਹੋਣ ਦੀ ਕੋਸ਼ਿਸ਼ ਕਰੇਗੀ। ਸਿਆਸਤ ਇਸੇ ਤਰ੍ਹਾਂ ਚੱਲਦੀ ਹੈ, ਪਰ ਨਹੀਂ ਚੱਲਣੀ ਚਾਹੀਦੀ। ਸਿਆਸਤ ਅਸੂਲਾਂ ਤੇ, ਕਾਨੂੰਨ ਤੇ, ਨਿਯਮਾਂ ਤੇ, ਸਿਧਾਂਤਾਂ ਤੇ ਚੱਲਣੀ ਚਾਹੀਦੀ ਹੈ। ਸੋ ਬਾਕੀ ਵੇਖਦੇ ਹਾਂ ਹੁਣ ਅਦਾਲਤ ਦਾ ਫੈਸਲਾ ਕੀ ਆਉਂਦਾ।
ਡੱਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ। ਅਸੀਂ ਉਹਨਾਂ ਦਾ ਪੱਖ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਜ਼ਰੂਰ ਰੱਖਾਂਗੇ, ਅੱਗੇ ਵਧਾਵਾਂਗੇ। ਧੰਨਵਾਦ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ।